ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅੱਜ ਤੁਹਾਡੇ ਵਾਸਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਪੰਜ ਸੌ ਤੇ ਪਝੱਤਰ D I Punjab number tractor ਲੈ ਕੇ ਆਇਆ। ਅਗਲੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਆ ਜੀ, ਮਗਰਲੇ ਟਾਇਰ ਚਾਲੀ ਤੋਂ ਪੰਤਾਲੀ ਪੈਸੇ ਆ। ਪੰਜਾਬ ਨੰਬਰ ਆ, ਦੋ ਹਜ਼ਾਰ ਤੇਰਾਂ ਮਾਡਲ, ਐਮ ਕੇ ਐਮ ਮੁੜਮੇ ਹਿੱਸੇ ਵਾਲਾ, ਡਬਲ ਕਲੱਚ 'ਚ, ਰਿਵਰਸ ਪੀਟੀਓ ਤੇ ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈ। ਟਰੈਕਟਰ ਦੀ ਕੀਮਤ ਹੈਗੀ ਆ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਸਿਰਫ। ਬਾਕੀ ਇਹਦੇ ਵਿੱਚੋਂ ਵੀ ਤੁਹਾਡਾ ਮੌਕੇ ਤੇ ਪੂਰਾ ਮਾਨਤਾਨ ਹੋ ਜੂ। ਸਕਰੀਨ ਉੱਪਰ ਨੰਬਰ ਬਾਈ ਦਾ ਚੱਲ ਰਿਹਾ, ਬਾਹਠ ਅੱਠ ਸੌ ਅੱਠ ਅਠਤਾਲੀ ਸੱਤ ਸੌ ਸੱਤ ਬਾਈ ਦਾ ਨੰਬਰ ਆ ਤੇ ਤਰਨ ਤਾਰਨ ਏਰੀਏ ਦੇ ਵਿੱਚ ਟਰੈਕਟਰ ਖੜਾ, ਬਿਲਕੁਲ ਸਾਫ ਸੁਥਰਾ ਤੇ ਜਾਇਜ਼ ਰੇਟ ਦੇ ਵਿੱਚ। ਇੰਨੇ ਰੇਟ ਦੇ ਵਿੱਚ ਬਾਈ ਤੁਹਾਨੂੰ ਟਰੈਕਟਰ ਕਿਤੋਂ ਵੀ ਨਹੀਂ ਮਿਲਣਾ, ਪੰਜ ਸੌ ਪਝੱਤਰ ਡੀ I। ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਤਾਂ ਜਲਦੀ ਤੋਂ ਜਲਦੀ ਬਾਈ ਨੂੰ ਕਰੋ ਸੰਪਰਕ। ਬਾਕੀ ਫੇਰ ਵੀ ਤੁਹਾਡਾ ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਪਹਿਲੇ ਨਾਂ ਟਰੈਕਟਰ ਆ ਤੇ ਕਾਪੀ ਕਾਗਜ਼ ਬਾਈ ਵੱਲੋਂ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ ਜੀ। ਕਿਤੋਂ ਟੁੱਟ ਭੱਜ, ਕਿਤੋਂ ਲੀਕ ਹੋਇਆ, ਉਹ ਵੀ ਪੂਰੀ ਜ਼ਿੰਮੇਵਾਰੀ ਹੋਊਗੀ। ਬਾਕੀ ਤੁਸੀਂ ਫੋਨ ਤੇ ਸਾਰੀ ਬਾਈ ਤੋਂ ਜਾਣਕਾਰੀ ਲੈ ਕੇ ਬਾਈ ਦੂਰ ਦੀ ਵਾਟ ਉਹਦੀ ਕਈਆਂ ਦੀ ਸੌਦਾ ਮੁਕਾ ਕੇ ਤੁਸੀਂ ਜਾ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਨੂੰ ਆਪਣੀ ਨੂੰ।